ਥਾਣਾ ਸਿਵਲ ਲਾਈਨ ਪੁਲਿਸ ਨੂੰ ਸਮੇਂ ਤੇ ਵੱਡੀ ਸਫਲਤਾ ਹੱਥ ਲੱਗੀ ਹੈ। ਦੱਸਦੇ ਜਦੋਂ ਰਾਤ ਦੇ ਹਨੇਰੇ ਦੇ ਵਿੱਚ ਰਾਹਗੀਰਾਂ ਨੂੰ ਨਿਸ਼ਾਨਾ ਬਣਾ ਕੇ ਹਨੀ ਟਰੈਪ ਰਾਹੀਂ ਲੁੱਟਣ ਦੇ ਮਾਮਲੇ 'ਚ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ, ਜਦ ਇਸ ਦੇ ਸਾਥੀਆਂ ਦੀ ਭਾਲ ਅਭੀ ਫਿਲਹਾਲ ਜਾਰੀ ਹੈ। ਥਾਣਾ ਸਿਵਲ ਲਾਈਨ ਦੇ ਲਈ SHO Ravinder Singh ਨੇ ਦੱਸਿਆ ਹੈ ਕਿ ਬੀਤੇ ਕੁਝ ਦਿਨ ਪਹਿਲਾਂ Bathinda ਕੈਮੀਕਲ ਫੈਕਟਰੀ ਸੰਗਤ ਕਲਾਂ ਦੇ ਵਿੱਚ ਬਤੌਰ ਇੰਜੀਨੀਅਰ ਕੰਮ ਕਰਨ ਵਾਲੇ ਇੱਕ ਵਿਅਕਤੀ ਨੂੰ ਰਾਤ ਨੂੰ ਸੜਕ ਤੇ ਰੋਕ ਕੇ ਉਕਤ ਮਹਿਲਾ ਨੇ ਮਿੰਨਤ ਤਰਲਾ ਕਰਕੇ ਪਹਿਲਾਂ ਦੱਸਦੇ ਕਿ ਉਸ ਤੋਂ ਪੈਸੇ ਪਵਾ ਲਏ ਅਤੇ ਫਿਰ ਬਾਅਦ ਦੇ ਵਿੱਚ ਸਾਥੀਆਂ ਨੂੰ ਸੱਦ ਕੇ ਉਸ ਦੇ ਮੋਬਾਈਲ ਦਾ UPI pin copy ਕਰਕੇ ਉਸ ਤੋਂ ਬਾਅਦ ਦੇ ਵਿੱਚ ਤੇਜ਼ਧਾਰ ਹਥਿਆਰ ਦਿਖਾ ਕੇ ਪਿੱਛਾ ਨਾ ਕਰਨ ਦੀ ਗੱਲ ਵੀ ਕਹੀ ਅਤੇ ਉਸ ਦੇ ਖਾਤੇ ਦੇ ਵਿੱਚੋਂ 1,10,000 ਰੁਪਏ ਵੀ ਕਢਵਾ ਲਏ, ਜਿਸ ਦੀ ਸ਼ਿਕਾਇਤ ਆਉਣ ਤੇ ਥਾਣਾ ਜਿਹੜਾ ਹੈ ਆਉਣ ਤੇ ਥਾਣਾ ਸਿਵਲ ਲਾਈਨ ਦੀ ਪੁਲਿਸ ਦੇ ਵੱਲੋਂ ਜਿਹੜਾ ਹੈ ਤਫਤੀਸ਼ ਕਰਨ ਦੇ ਉਪਰੰਤ ਉਕਤ ਮਹਿਲਾ ਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਹੈ।
ਮੈਂ inspector Ravinder Singh, SHO civil line Bathinda ਜੀ। ਇੱਕ ਸਾਡੇ ਮਾਮਲਾ ਧਿਆਨ ਚ ਆਇਆ ਸੀ, ਭੁਪਿੰਦਰ ਸਿੰਘ ਪੁੱਤਰ ਅਤਰ ਸਿੰਘ, ਵਾਸੀ ਪਿੰਡ ਨਾਈ ਵਾਲਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ। ਇਹ ਇੱਥੇ BCL ਜਿਹੜੀ ਫੈਕਟਰੀ ਹੈ ਸੰਗਤ ਕਲਾਂ, ਉੱਥੇ ਬਤੌਰ ਕੈਮੀਕਲ ਇੰਜੀਨੀਅਰ ਕੰਮ ਕਰਦੇ ਨੇ ਤੇ 17 ਮਾਰਚ ਦੀ ਰਾਤ ਨੂੰ ਇਹਨਾਂ ਦੇ ਦੱਸਣ ਮੁਤਾਬਕ, ਜੋ ਇਹਨਾਂ ਨੇ ਬਿਆਨ ਚ ਲਿਖਾਇਆ, ਜਲੇਬੀ ਚੌਂਕ ਕੋਲੇ ਇਹਨਾਂ ਨੂੰ ਕਿਸੇ ਲੇਡੀ ਨੇ ਹੱਥ ਦੇ ਕੇ ਰੋਕਿਆ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਗਏ। 5-7 ਮਿੰਟ ਗੱਲਾਂ ਬਾਤਾਂ ਕਰਕੇ ਲੇਡੀ ਨੇ ਇਹਨਾਂ ਨੂੰ ਕਿਹਾ ਵੀ ਮੈਨੂੰ ਕੁਝ ਪੈਸੇ ਟ੍ਰਾਂਸਫਰ ਕਰ ਦਿਓ। ਤਾਂ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਚਲੋ ਵੀ ਮੇਰੇ ਤਰਸ ਦੇ ਆਧਾਰ ਤੇ ਮੈਂ ਉਹਨਾਂ ਨੂੰ 500 ਰੁਪਇਆ ਟ੍ਰਾਂਸਫਰ ਕਰਤਾ। ਤੇ ਪੈਸੇ ਟ੍ਰਾਂਸਫਰ ਕਰਤੇ ਤਾਂ ਪਿੱਛੇ ਇੱਕ ਗਰੋਹ ਦਾ ਇਹਨਾਂ ਦਾ ਮੈਂਬਰ ਖੜਾ ਸੀ, ਉਹਨੇ UPI pin ਜਿਹੜਾ ਸੀਗਾ ਇਹਨਾਂ ਦਾ ਗੂਗਲ ਪੇ ਦਾ ਦੇਖ ਲਿਆ ਤੇ ਇਹਨਾਂ ਦਾ ਫੋਨ ਸਨੈਚ ਕਰ ਲਿਆ ਤੇ ਸਨੈਚ ਕਰਕੇ ਭੱਜ ਗਿਆ। ਫੋਨ ਸਨੈਚ ਕਰਕੇ ਜਦੋਂ ਭੱਜਿਆ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਉਹਨਾਂ ਦੇ ਖਾਤੇ ਦੇ ਵਿੱਚੋਂ ਵੱਖ-ਵੱਖ ਟ੍ਰਾਂਜੈਕਸ਼ਨਾਂ ਰਾਹੀਂ ਤਕਰੀਬਨ 1 ਲੱਖ ਰੁਪਏ 10,000 ਰੁਪਇਆ ਕਢਾ ਲਿਆ ਤੇ ਦੂਸਰਾ ਇੱਕ ਜਿਹੜਾ ਹੋਰ ਮੈਂਬਰ ਸੀ ਇਹਨਾਂ ਦਾ, ਉਹਨੇ ਇੱਕ ਕਿਰਚਨੁਮਾ ਹਥਿਆਰ ਵੀ ਦਿਖਾਇਆ ਵੀ ਇਹਦਾ ਪਿੱਛਾ ਨਾ ਕਰ ਸਕੇ। ਤੇ ਫਿਰ ਉਹ ਅਸੀਂ UPI pin ਤੋਂ ਟਰੇਸ ਕਰਦੇ ਹੋਏ SI Beant Singh, ਤਫਤੀਸ਼ੀ ਅਫਸਰ ਐਡੀਸ਼ਨਲ SHO, ਉਹਨਾਂ ਨੇ ਤੇ ਉਹਨਾਂ ਦੀ ਟੀਮ ਨੇ ਇਹਨੂੰ ਕੇਸ ਨੂੰ ਟਰੇਸ ਕਰਦੇ ਹੋਏ ਜਿਹੜੀ ਲੇਡੀ ਹੈ, ਕਾਈਂਡ ਆਫ ਹਨੀ ਟਰੈਪ ਕਹਿ ਸਕਦੇ ਹਾਂ, ਉਹਨੂੰ ਕਾਬੂ ਕਰ ਲਿਆ ਤੇ ਬਾਕੀ ਜਿਹੜੇ ਇਹਨਾਂ ਦੇ ਗਰੋਹ ਦੇ ਮੈਂਬਰ ਰਹਿੰਦੇ ਨੇ, ਉਹ ਵਾਲੇ ਕਾਬੂ ਕਰਨੇ ਬਾਕੀ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊ।
ਕਿੱਥੋਂ ਰਹਿਣ ਵਾਲੀ ਹੈ?
ਇਹ ਔਰਤ ਇੱਥੇ ਲੋਕਲੀ ਰਹਿਣ ਵਾਲੀ ਹੈ। ਇਹਦਾ ਬਾਕੀ ਐਡਰੈਸ ਵਗੈਰਾ ਅਸੀਂ ਤਸਦੀਕ ਕਰ ਰਹੇ ਹਾਂ।
ਕਿੰਨੇ ਵਿਅਕਤੀ ਨਾਲ ਜਿਹੜੇ ਇਹਦੇ ਨਾਲ ਹੋ ਗਏ?
ਇਹਦੇ ਨਾਲ ਇਹ ਦੱਸਣ ਮੁਤਾਬਕ ਦੋ ਵਿਅਕਤੀ ਹੋਰ ਨੇ। ਜੇ ਮੈਨੂੰ ਲੱਗਦਾ ਇਹਨੇ ਸ਼ਮੂਲੀਅਤ ਕੁਝ ਹੋਰ ਲੋਕਾਂ ਦੀ ਵੀ ਹੋਊਗੀ ਤੇ ਜਿੰਨੇ ਵੀ ਹੋਣਗੇ, ਅਸੀਂ ਦੌਰਾਨੇ ਤਫਤੀਸ਼ ਜਿਹਦਾ ਵੀ ਰੋਲ ਸਾਹਮਣੇ ਆਊਗਾ, ਅਸੀਂ ਸਾਰਿਆਂ ਨੂੰ ਰਾਉਂਡ ਅਪ ਕਰਾਂਗੇ।
ਜਾਂ ਪਿੰਡ ਦੇ ਕੋਈ ਵੀ ਇਸ ਤੋਂ ਪਹਿਲਾਂ ਵੀ ਹੈਗੇ ਹੋਏ ਇਸ ਤਰ੍ਹਾਂ ਦਾ?
ਉਹ ਵਾਲੇ ਅਸੀਂ ਵੈਰੀਫਾਈ ਕਰ ਰਹੇ ਹਾਂ, ਪਰ ਲੋਕਾਂ ਨੂੰ ਜ਼ਰੂਰ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਪਹਿਲਾਂ ਵੀ ਇੱਕ ਦੋ ਕੇਸ ਮੇਰੇ ਧਿਆਨ ਚ ਆਏ ਨੇ ਤੇ ਮਤਲਬ ਕਿਸੇ ਦੇ ਬਹਿਕਾਵੇ ਚ ਆ ਕੇ ਜਾਂ ਤੁਹਾਨੂੰ ਕੋਈ ਅਣਜਾਣ ਔਰਤ ਹੱਥ ਦਿੰਦੀ ਹੈ ਤਾਂ ਵੀ ਬਿਲਕੁਲ ਉਹਨਾਂ ਦੇ ਨਾਲ ਤਾਲਮੇਲ ਜਾਂ ਕਿਸੇ ਵੀ ਤਰ੍ਹਾਂ ਦਾ ਰੋਕ ਕੇ ਗੱਲਬਾਤ, ਇਹੋ ਜਿਹਾ ਕੁਝ ਨਹੀਂ ਕਰਨਾ ਚਾਹੀਦਾ। ਇਹ ਇੱਕ ਗਰੋਹ ਚੱਲਿਆ ਆ ਰਿਹਾ ਜੋ ਭੋਲੇ ਭਾਲੇ ਲੋਕਾਂ ਨੂੰ ਰਾਤ ਦੇ ਟਾਈਮ ਠੱਗਦੇ ਨੇ ਜਾਂ ਉਹਨਾਂ ਨੂੰ ਆਪਣੇ ਝਾਂਸੇ 'ਚ ਲੈ ਕੇ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦਿੰਦੇ।
ਰਾਤ ਦਾ ਟਾਈਮ ਸੀ ਉਸ ਵੇਲੇ?
ਹਾਂ, 8-9 ਵਜੇ ਦਾ ਟਾਈਮ ਸੀ, 8, 8:30।